ਅੱਜ ਦੇ ਦਿੱਲੀ ਦੇ ਹੁਕਮਰਾਨਾਂ ਨੂੰ ਇਹ ਭੁਲੇਖਾ ਪਰ ਅੱਜ ਜੋ ਇਤੋਂ ਪਹਿਲਾਂ ਮੀਟਿੰਗ ਹੋਈ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਗਵਾਹੀ ਦੇ ਵਿੱਚ ਜਿਦੇ ਵਿੱਚ 112 ਮੈਂਬਰਾਂ ਨੇ ਚਾਹੇ ਸਾਡੇ ਬਖਰੇਵੇਂ ਬਹੁਤ ਨੇ ਆਪਸ ਦੇ ਵਿੱਚ ਮਤਭੇਦ ਹੁੰਦੇ ਆ ਪਰ 112 ਮੈਂਬਰਾਂ ਨੇ ਇਕੱਠ ਹੋ ਕੇ ਕਿਹਾਗਾ ਕਿ ਕੌਮ ਦਾ ਮਸਲਾ ਹੈ ਇਹ ਪੰਥ ਦਾ ਮਸਲਾ ਹੈ ਇਹ ਅਸੀਂ ਬਾਹਰੀ ਤਾਕਤਾਂ ਨੂੰ ਕਦੇ ਵੀ ਦਖਲਅੰਦਾਜ਼ੀ ਨਹੀਂ ਕਰਦੇਵਾਂਗੇ ਚੋਣ ਵੇਲੇ 4 ਮਹੀਨੇ ਪਹਿਲਾਂ ਚਾਹੇ 106 ਮੈਂਬਰਾਂ ਨੇ ਹਰਜਿੰਦਰ ਸਿੰਘ ਧਾਮੀ ਜੀ ਨੂੰ ਵੋਟ ਪਾਈ ਸੀ ਔਰ ਅੱਜ 112 6 ਮੈਂਬਰਾਂ ਨੇ ਇਹ ਦੱਸਿਆ ਕਿ ਅਸੀਂ ਕਿਸੇ ਜਥੇਬੰਦੀ ਚ ਕੰਮ ਕਰਦੇ ਆਂ ਕਿਸੇ ਪਾਰਟੀ ਚ ਕੰਮ ਕਰਦੇ ਆਂ ਪਰ ਜਦੋਂ ਪੰਥ ਦਾ ਮਸਲਾ ਕੌਮ ਦਾ ਮਸਲਾ ਅਸੀਂ ਇਕੱਠੇ ਆਂ ਕਿਉਂਕਿ ਮਹਿਸੂਸ ਕਰ ਰਹੇ ਆਂ ਕਿ ਬਜਟ ਕੌਮ ਦਾ ਇੱਕ ਇੱਕ ਤਰਫੀਏ ਦਾ ਦਸਵੰਧ ਕੌਮ ਨੇ ਦਿੱਤਾਗਾ ਤੇ ਪਰ ਇੰਦੀਆਂ ਫੋਰਸਾਂ ਜੋ ਇਹ ਲੱਗੀਆਂ ਨਹੀਂ ਆ ਇਹ ਕੀ ਮੈਸੇਜ ਦੇਣਾ ਚਾਹੁੰਦੀਆਂ ਇਹ ਕੀ ਸੁਨੇਹਾ ਦੇਣਾ ਚਾਹੁੰਦੀਆਂ ਕਿ ਕੌਮ ਦੀ ਗੋਲ ਕਾਂ ਦਾ ਬਜਟ ਜਿਹੜਾ ਹੁੰਦਾ ਇਥੇ ਫੋਰਸਾਂ ਲੱਕੇ ਹੁੰਦਾ ਸੋ ਇਸ ਕਰਕੇ ਕੌਮ ਇੱਕ ਜੁਟਾ ਪੰਥ ਇੱਕ ਜੁਟਾ ਪਰ ਕਿਸੇ ਸਮੇਂ ਮੈਂ ਕਹੀ ਕਿ ਹਟਿਆਂ ਵੱਖ-ਵੱਖ ਇਹ ਤਾਕਤਾਂ ਨੂੰ ਭੁਲੇਖੇ ਪਏ ਸੀ ਕਿ ਅਸੀਂ ਕੌਮ ਨੂੰ ਪਾੜ ਕੇ ਕੌਮ ਨੂੰ ਵੰਡ ਕੇ ਅਸੀਂ ਕਿਤੇ ਨਾ ਕਿਤੇ ਇਸ ਕੌਮ ਤੇ ਧਾਵਾ ਹਮਲਾ ਬੋਲਾਂਗੇ ਆਪਾਂ ਪੁਰਾਣਾ ਇਤਿਹਾਸ ਵੀ ਪੜਿਆ ਜਨਾਹ ਵਰਗਾ ਜਨਾਹ ਵਰਗੇ ਕੀ ਕਹਿੰਦੇ ਹੁੰਦੇ ਸੀ ਕਿ ਜੇ ਪੰਜਾਬ ਤੇ ਕਾਬਜ ਹੋਣਾ ਤਾਂ ਸਿੱਕਾ ਨੂੰ ਨਾ ਰੱਖਣਾ ਬਹੁਤ ਜ਼ਰੂਰੀ ਹੈ ਇਹ ਤਾਕਤਾਂ ਸਾਡੇ ਚੋਂ ਕੁਝ ਪੜਾ ਭਰਾਵਾਂ ਨੂੰ ਪਾੜ ਕੇ ਇਹ ਕੌਮ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ ਪਰ ਅੱਜ ਜਿੰਨਾ ਮੈਂਬਰਾਂ ਦੀ ਡਿਊਟੀ ਪੂਰੀ ਕੌਮ ਨੇ ਲਾਈ ਹੈ ਪੂਰੀ ਪੰਥ ਨੇ ਲਾਈ ਹੈ ਇੱਕ ਇੱਕ ਵੋਟ ਪਾ ਕੇ ਉਹਨਾਂ ਨੇ ਇੱਕ ਜਟਕਾ ਦਾ ਪ੍ਰਤੀਕ ਦਿਖਾ ਕੇ ਦਿਖਾਇਆ ਕਿ ਪੰਥ ਦੇ ਮਸਲੇ ਕੌਮ ਦੇ ਮਸਲੇ ਸਾਡੇ ਮਸਲੇ ਆ ਅਸੀਂ ਅੰਦਰ ਬਹਿ ਕੇ ਵਿਚਾਰਾਂ ਕੱਢ ਕੇ ਜਾਂ ਤਾਂ ਪਾਵੇ ਕਿ ਜੋ ਜਿਸ ਜਥੇਬੰਦੀ ਵੱਲੋਂ ਅੱਜ ਮਾਰਚ ਕੱਢਿਆ ਗਿਆ ਹੈ ਧਰਨਾ ਲਾਇਆ ਜਾ ਰਿਹਾ ਹੈ ਕਿਸੇ ਨੇ ਇਸ਼ਾਰਤ ਕੀਤਾ ਜਾ ਰਿਹਾ ਕਿਉਂਕਿ ਅੱਜ ਇੱਥੇ ਮਤਾ ਆ ਰਿਹਾ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਸਾਡੇ ਨਾਇਕ ਸਾਡੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾ ਵਾਲਿਆਂ ਬਾਰੇ ਪਾਰਲੀਮੈਂਟ 'ਚ ਬੋਲਿਆ ਗਿਆ ਉਹ ਬਹੁਤ ਹੀ ਮੰਦਭਾਗਾ ਤੇ ਸਿੱਖ ਕੌਮ ਦੇ ਸੂਨੇ ਚੀਰ ਦਾ ਇਸ ਕਰਕੇ ਵਿਰੋਧ ਹੋ ਰਿਹਾ ਹੈ ਹਾਂ ਇਹ ਦਿੱਲੀ ਤਖਤ ਹੈ ਇਹ ਭਾਰਤੀ ਸਟੇਟ ਹੈ ਇੰਡੀਅਨ ਸਟੇਟ ਹੈ ਕਿ ਜਦੋਂ ਵੀ ਬਜਟ ਆਉਂਦਾ ਹੈ ਪੂਰੇ ਪੰਜਾਬ ਦੀ ਨਿਗਾਹ ਹੁੰਦੀ ਹੈ ਕਿ ਪੰਜਾਹ ਦਾਸ ਤੇ ਕੌਮ ਵਾਸਤੇ ਕੁਝ ਲਿਆਂਦਾ ਜਾਊ ਪਰ ਜਦੋਂ ਉਸ ਦਿੱਲੀ ਪਾਰਲੀਮੈਂਟ ਵੇਖ ਬਲ ਵੇਖਦੇ ਆ ਜਦੋਂ ਉੱਥੋਂ ਦਾ ਗ੍ਰਹਿ ਮੰਤਰੀ ਬੋਲਦਾ ਉੱਥੋਂ ਦਾ ਹੋਮ ਮਿਨਿਸਟਰ ਬੋਲਦਾ ਤਾਂ ਸੇਕਾਂ ਦੇ ਸੀਨੇ ਚੀਲੇ ਜਾਂਦੇ ਆ ਸੇਕਾਂ ਨੂੰ ਦੁੱਖ ਦਿੱਤਾ ਜਾਂਦਾ ਤੇ ਤਾਕਤਾਂ ਨੂੰ ਸਮਝਣਾ ਚਾਹੀਦਾ ਸੇਕਾਂ ਨੂੰ ਸਮਝਣਾ ਚਾਹੀਦਾ ਕਿ ਸਾਡੇ ਨਾਲ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ ਕੁਝ ਕੇ ਭਾਵਨਾਵਾਂ ਫੇਸ ਪਹੁੰਚਾਈ ਜਾ ਰਹੀ ਹੈ ਜਾਂ ਉੱਪਰ ਕਾਉਂ ਦੀ ਕੋਸ਼ਿਸ਼ ਕੀਤੀ ਬਿਲਕੁਲ ਬਿਲਕੁਲ ਮੈਂ ਇਹੀ ਗੱਲ ਕਰਕੇ ਹਟਿਆ ਕਿ ਉਸ ਪਾਰਲੀਮੈਂਟ ਦੇ ਵਿੱਚ ਸੰਤ ਜਲ ਸਿੰਘ ਭਿੰਡਰਾ ਵਾਲੇ ਬਾਰੇ ਜੋ ਸ਼ਬਦ ਬੋਲੇ ਗਏ ਆ ਭਾਈ ਅਮਰਤਪਾਲ ਸਿੰਘ ਸਾਡੇ ਸਭ ਬਖਰੇਵੇਂ ਹੋ ਸਕਦੇ ਆ ਉਹਨਾਂ ਬਾਰੇ ਬੋਲਿਆ ਗਿਆ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਬੋਲਿਆ ਗਿਆ ਕੀ ਕੋਈ ਸਿੱਖ ਬਰਦਾਸ਼ਤ ਕਰ ਲੂ ਸੋ ਇਸ ਕਰਕੇ ਤੈਨੂੰ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸ਼ਾਹ ਸ਼ਾ ਰਸ ਰਹੀ ਹੈ ਇਹ ਦਿੱਲੀ ਹਕੂਮਤ ਤਾਂ ਕਿ ਜੋ ਮਤੇ ਆ ਰਹੇ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਉਹਦੇ ਅਸੀਂ ਪ੍ਰਜੋਰ ਨਿੰਦਾ ਕਰਦੇ ਆ ਪੂਰੀ ਦੁਨੀਆ ਦੇ ਵਿੱਚ ਜੇ ਕੋਈ ਸਿੱਖ ਬੈਠਾਗਾ ਤਾਂ ਉਹ ਤਾਕਤ ਹੈ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣਾ ਚਾਹੁੰਦੀਆਂ ਨੇ ਕਿੱਡੀ ਵੱਡੀ ਸਫਲਤਾ ਮੰਨਦੇ ਹੋ ਕਿ ਜਿਹੜੇ 6 ਮੈਂਬਰ ਵੱਧ ਕੇ ਜਾਨੀ ਕਿ 10 112 ਸਫਲਤਾ ਨਹੀਂ ਮੈਂ ਕਹੇ ਕਿ ਇਹ ਸਿੱਖ ਕੌਮ ਹੈ ਇਹਨੂੰ ਜਿੰਨਾ ਤੁਸੀਂ ਦੱਬੋਗੇ ਸਪਰਿੰਗ ਵਾਂਗ ਜੰਪ ਮਾਰੂ ਜਿੰਨਾ ਇਸ ਨੂੰ ਕੋਚਨ ਦੀ ਕੋਸ਼ਿਸ਼ ਕਰੋਗੇ ਜਿੰਨਾ ਪਾੜ ਦੀ ਕੋਸ਼ਿਸ਼ ਕਰੋਗੇ ਤਾਂ ਸਾਡੇ ਬਖਰੇਵੇਂ ਦੂਰ ਹੋਣਗੇ ਤੇ ਅਸੀਂ ਇਕੱਠੇ ਹੋਵਾਂਗੇ ਜਿਨ੍ਹਾਂ ਦੇ ਮਨਾਂ 'ਚ ਦਰਦ ਹੈ ਕੌਮ ਦਾ ਪੰਥ ਦਾ ਜਿਨ੍ਹਾਂ ਦਾ ਜਿਨ੍ਹਾਂ ਦਾ ਅਸਿਆਰੀ ਹੋਰ ਹੈ ਜਿਹਨਾਂ ਦੀ ਸ਼ਾਸਨ ਹੋ ਰਿਹਾ ਹੈ ਉਹ ਕਦੇ ਵੀ ਨਹੀਂ ਸਮਝਣਗੇ ਕਿਉਂਕਿ ਪੁਰਾਣਾ ਇਤਿਹਾਸ ਆਪਾਂ ਪੜਿਆ ਕਿ ਇੱਥੇ ਬਹੁਤ ਡੋਗਰੇ ਹੋਏ ਹੈ ਕਿ ਜੋ ਕੌਮ ਦੇ ਵਿੱਚ ਪੰਥ ਦੇ ਵਿੱਚ 파ੜਾ ਪਾ ਕੇ ਕੌਮ ਨੂੰ ਢਾ ਲਾਉਂਦੀਆਂ ਸ਼ਾਸਨ ਕੀਤੇ ਜਾਂਦਾ ਸੀ ਸਾਰੇ ਸਤਕਾਰਯੋਗ ਨੇ ਵੱਡੇ ਹੈ ਜੇ ਕੋਈ ਮਜਬੂਰੀ ਹੈ ਤਾਂ ਵੀ ਅਸੀਂ ਮਹਿਸੂਸ ਕਰਦੇ ਹਾਂ ਜੇ ਤੁਸੀਂ ਸ਼ਾਸਨ ਦਾ ਹਿੱਸਾ ਬਣ ਰਹੇ ਹੋ ਤਾਂ ਭਵਿੱਖ ਬਾਰੇ ਸੋਚੋ ਕਿ ਇਤਿਹਾਸ ਲਿਖਿਆ ਜਾਣਾ ਹਿਸਟਰੀ ਲਿਖੀ ਜਾਣੀ ਹੈ ਕਿ ਜਦੋਂ ਸਾਡੇ ਬਡੇਰਿਆਂ ਤੇ ਸਾਡੇ ਪੁਰਖਿਆਂ ਤੇ ਸਾਡੇ ਨਾਇਕਾਂ ਤੇ ਸਾਡੇ ਸ਼ਹੀਦਾਂ ਤੇ ਦਿੱਲੀ ਪਾਰਲੀਮੈਂਟ 'ਚ ਹਮਲੇ ਹੋ ਰਹੇ ਸੀ ਅਸੀਂ ਕੀ ਕਰ ਰਹੇ ਸੀ ਅਸੀਂ ਕਿੱਥੇ ਸੀ ਅਸੀਂ ਕੀ ਪੱਖ ਰੱਖਿਆ ਕਿ ਅਸੀਂ ਪੁੱਤਰ ਹੋਣ ਦਾ ਪੂਤ ਹੋਣ ਦਾ ਸਬੂਤ ਦਿੱਤਾ ਕਿ ਕੂਤ ਹੋਣ ਦਾ ਸਬੂਤ ਦੇ ਰਹੇ ਹਾਂ ਅਸੀਂ ਇਸ ਰੇਹਾ ਦੇ ਰਹੇ ਆ ਕਿੱਥੇ ਪੂਰੀ ਕੌਮ ਦਾ ਮਸਲੇ ਹੱਲ ਹੋ ਗਏ ਬੰਦੀ ਸਿੰਘਾਂ ਦਾ ਮਸਲਾ ਹੱਲ ਹੋ ਗਿਆ ਹੋਰ ਸਾਡੀ ਕੌਮ ਦੇ ਮਸਲੇ ਹੱਲ ਹੋ ਗਏ ਸੋ ਇਸ ਕਰਕੇ ਜੇ ਅਸੀਂ ਮਜਬੂਰੀਆਂ ਤਾਂ ਵੀ ਸਮਝਦੇ ਆ ਤੇ ਜੇ ਜਾਣ ਬੁੱਝ ਕੇ ਕਰ ਰਹੇ ਆ ਤਾਂ ਪਵਖਵਾਰੇ ਝਾਤ ਮਾਰੀਏ ਰਹਿਣਾ ਇੱਥੇ ਕਿਸੇ ਨੇ ਨਹੀਂ ਸਭ ਨੇ ਚਲਿਆ ਜਾਣਾ ਅੱਜ ਪਤਾ ਨਹੀਂ ਆਪਾਂ ਘਰੇ ਪਹੁੰਚਣਾ ਨਹੀਂ ਪਹੁੰਚਣਾ ਜਿੰਨੇ ਗੁਰੂ ਨੇ ਸਵਾਸ ਦਿੱਤੇ ਆ ਉਹਨੇ ਹੀ ਆਪਾਂ ਪੂਰੇ ਕਰਨੇ ਆ ਪਰ ਹਿਸਟਰੀ ਲਿਖੀ ਜਾਣੀ ਆ ਇਤਿਹਾਸ ਲਿਖਿਆ ਜਾਣਾ ਸਾਡੇ ਬੱਚਿਆਂ ਨੂੰ ਲੋਕਾਂ ਨੇ ਇਹ ਵੇਕੇ ਸਬੋਧਨ ਕਰਨਾ ਕਿ ਇਸ ਦੇ ਬਡੇਰੇ ਇਸ ਦੇ ਬਜ਼ੁਰਗ ਕੌਮ ਦੇ ਹੱਕ 'ਚ ਖੜੇ ਸੀ ਕਿ ਦਿੱਲੀ ਦੇ ਹੱਕ 'ਚ ਖੜੇ ਸੀ ਇੱਕ ਪਾਸੇ ਦਿੱਲੀ ਤਖਤ ਹੈ ਇੱਕ ਪਾਸੇ ਸੇਕ ਕੌਮ ਹੈ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਉਹ ਦਿੱਲੀ ਤਖਤ ਹੈ ਜਿਸ ਤਖਤ 'ਤੇ ਬਹਿ ਕੇ ਕਿਦੇ ਮੁਗਲ ਨੇ ਹਮਲਾ ਕੀਤਾ ਸੀ ਸਿੱਖਾਂ 'ਤੇ ਕਿਦੇ ਅੰਗਰੇਜ਼ ਨੇ ਹਮਲਾ ਕੀਤਾ ਸੀ ਤੇ ਕਿਦਰ ਇਹ ਜੋਗਰਦੀ ਨੇ ਕੀਤਾ ਸੀ ਕਿਤੇ ਅੱਜ ਦੇ ਹਕੂਮਾਨ ਕਰ ਰਹੇ ਆ ਤਾਈਓ ਇਹ ਬੱਦ ਮੈਂਬਰ ਇਥੇ ਬੱਦ ਮੈਂਬਰਾਂ ਨੇ ਸਮੂਲੀਅਤ ਕੀਤੀ ਹੈ ਕਿ ਜਥੇਦਾਰਾਂ ਦਾ ਮਸਲਾ ਸਾਡੇ ਪੰਥ ਦਾ ਮਸਲਾ ਕੌਮ ਦਾ ਮਸਲਾ ਸਾਡੇ ਪੰਥ ਦਾ ਮਸਲਾ ਪਰ ਅੱਜ ਸਾਡੇ ਬਜਟ ਦਾ ਮਸਲਾ ਕਿ ਜਿਸ ਬਜਟ ਨੂੰ ਅਕਸਰ ਆਪਾਂ ਸੁਣਦੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਦੇ ਬਜਟ ਆਉਂਦੇ ਘਾਟੇ ਦਾ ਬਜਟ ਪਰ ਇਹ ਬਜਟ ਸਾਡੇ ਸਮੁੱਚੇ ਮੁਲਾਜ਼ਮਾਂ ਦੀ ਮਿਹਨਤ ਸਦਕਾ ਲਾ ਲੋ ਮੈਂਬਰਾਂ ਦੀ ਮੈਂ ਸਦਕਾ ਲਾ ਲੋ ਸੰਗਤ ਦੇ ਸਹਿਯੋਗ ਨਾਲ ਬਾਦ ਦੇ ਦਾ ਬਜਟ ਬਾਅਦ ਦੇ ਵਿੱਚ ਤੁਹਾਡੇ ਨਾਲ ਸਾਰੀਆਂ ਵਿਚਾਰਾਂ ਕਰਾਂਗੇ ਬਜਟ ਪੇਸ਼ ਹੋਣ ਦਿਓ ਸੋ ਇਸ ਬਜਟ ਦੀ ਇੰਟੈਲੀਜੈਂਸੀ ਕੋਲ ਇੱਕ ਰਿਪੋਰਟ ਹੈ ਕਿ ਚਾਹੇ ਇੱਕ ਛੋਟਾ ਜਿਹਾ ਬਜਟ ਹੈ ਪੂਰੀ ਕੌਮ ਦੀਆਂ ਭਾਵਨਾਵਾਂਾਂ ਵੀ ਤਰਜਮਾਨੀ ਕਰਦਾ ਹੈ ਪੂਰੀ ਕੌਮ ਦੀ ਨਿਗਾਹ ਹੁੰਦੀ ਹੈ ਕਿ ਸਾਡੇ 1 ਕਰਪਈ ਦਾ ਦਸਵੰਧ ਨਾਲ ਕੌਮ ਦੇ ਕਾਰਜ ਹੋ ਰਹੇ ਆ ਪੰਥ ਦੇ ਕਾਰਜ ਹੋ ਰਹੇ ਆ ਸਾਡੇ 33000 ਸਿੱਖਾਂ ਦੇ ਪਰਿਵਾਰ ਪਰ ਰਹੇ ਆ ਜਿਨ੍ਹਾਂ ਨੂੰ ਕਰੋੜਾਂ ਅੱਧਾ ਵਜਤ ਮੈਂ ਸਮਝਦਾ ਉਹ ਸਾਡੇ ਪਰਿਵਾਰਾਂ ਵਾਸਤੇ ਕੌਮ ਦੇ ਪਰਿਵਾਰਾਂ ਵਾਸਤੇ ਲੱਗਿਆ ਰੱਖਿਆ ਹੋਇਆ ਇਹ ਤਈਓ ਦਿੱਲੀ ਨੂੰ ਚੇੜਾਉਂਦੀ ਹੈ ਦਿੱਲੀ ਨੂੰ ਦੁੱਖ ਆਉਂਦਾ ਹੈ ਤਈਓ ਸਾਡੇ ਤੇ ਹਮਲੇ ਕੀਤੇ ਜਾ ਰਹੇ ਆ ਤਈਆਂ ਸਾਥੂ ਪਟਨਾ ਸਾਹ ਬੋਰਡ ਖੋਇਆ ਜਾ ਰਿਹਾ ਹਜੂਨ ਸਾਹ ਬੋਰਡ ਖੋਇਆ ਜਾ ਰਿਹਾ ਦਿੱਲੀ ਕਮੇਟੀ ਖੋਈ ਜਾ ਰਹੀ ਹੈ ਰੈਣਾ ਕਮੇਟੀ ਕੋਈ ਜਾ ਰਹੀ ਹੈ ਤੇ ਹੁਣ ਇਸ ਤੇ ਆਖੇ ਇਸ ਦਾ ਬੋਰਡ ਬਣਾਉਣ ਦੀਆਂ ਸ਼ਾਸਨ ਹੋ ਰਹੀ ਹੈ ਤੇ ਠੀਕ ਹੈ